ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰਾਣੀ ਵਲਾਹ। ਰਾਣੀ ਵਲਾਹ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਹਰਮਨ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਤੁਹਾਨੂੰ ਜਿਹੜੇ ਦੋਸਤੋ ਇਸ ਫਾਰਮ ਤੋਂ, ਇਸ ਘਰੋਂ ਆਪਾਂ ਤੁਹਾਨੂੰ ਪੂਰੇ ਟੌਪ ਟੌਪ ਦੇ ਪਸ਼ੂ ਦਿਖਾਈਦੇ ਆ। ਹਰ ਇੱਕ ਵੀਡੀਓ ਦੇ ਵਿੱਚ ਪੂਰੇ ਸਟੈਂਡਰਡ ਦੇ ਨਗ ਤੁਹਾਨੂੰ ਦਿਖਾਈਦੇ ਆ, ਠੀਕ ਆ ਜੀ। ਅੱਜ ਵੀ ਤਕਰੀਬਨ ਕੋਈ ਤੁਸੀਂ ਸਾਹਮਣੇ ਦੇਖ ਰਹੇ ਜੇ, ਟੋਟਲ ਕੋਈ ਛੇ ਕੁ ਨਗ ਜਿਹੜੇ ਦੋਸਤੋ ਤੁਹਾਨੂੰ ਦਿਖਾਉਣੇ ਆਪਾਂ। ਝੋਟੀਆਂ ਬੜੀਆਂ ਟੌਪ ਟੌਪ ਦੀਆਂ ਝੋਟੀਆਂ, ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ, ਠੀਕ ਆ ਜੀ। ਸੋ ਝੋਟੀਆਂ ਦਾ ਮਿਲਕ ਦੋਸਤੋ ਹੁਣ ਮੌਕੇ ਤੇ ਕਿੰਨਾ ਹਾਜ਼ਰ ਆ, ਕੀ ਡਿਟੇਲ ਆ, ਕਿੰਨੇ ਟਾਈਮ ਦੀਆਂ ਸੂਈਆਂ ਨੇ, ਤੇ ਬਾਕੀ ਪੂਰਾ ਵੇਰਵਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗਾ। ਨਾਲ ਲੱਗਦੇ ਪਿੰਡ ਬ੍ਰਹਮਪੁਰਾ, ਚੋਹਲਾ ਸਾਹਿਬ, ਇਹ ਦੋਸਤੋ ਪਿੰਡ ਥੋੜੀ ਥੋੜੀ ਦੂਰੀ ਤੇ ਆ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਸੋ ਸਰਹਾਲੀ ਸਾਹਿਬ ਤੋਂ ਵੀ ਥੋੜੀ ਦੂਰੀ ਆ, ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਸਰਹਾਲੀ ਤੋਂ ਆ। ਹਰੀਕੇ ਪੱਤਨ ਤੋਂ ਦੋਸਤੋ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਰਾਣੀ ਵਲਾਹ ਦੀ। ਵੀਰ ਹਰਮਨ ਦੇ ਫਾਰਮ ਤੇ ਪਹੁੰਚੇ ਆ ਦੋਸਤੋ, ਪੂਰੀ ਇਨਫੋਰਮੇਸ਼ਨ, ਪੂਰੀ ਡਿਟੇਲ ਤੁਹਾਨੂੰ ਮਿਲੂਗੀ। ਸੋ ਪੂਰਾ ਵੇਰਵਾ ਤੁਸੀਂ ਐਂਡ ਤੱਕ ਦੇਖ ਸਕਦੇ ਜੀ, ਠੀਕ ਹੈ ਜੀ। ਵੀਡੀਓ ਐਂਡ ਤੱਕ ਦੇਖ ਲਿਓ, ਬਾਕੀ ਵੱਧ ਤੋਂ ਵੱਧ ਅੱਗੇ ਜਿਹੜੀ ਆਪਣੀ ਵੀਡੀਓ ਸ਼ੇਅਰ ਕਰ ਦਿਓ, ਨਵੇਂ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ, ਠੀਕ ਹੈ ਜੀ। ਸੋ ਕਿਸੇ ਵੀਰ ਨੇ ਵੀ ਵਿਜ਼ਿਟ ਕਰਨੀ ਆ, ਇੱਕ ਸਟਾਰਟਿੰਗ ਤੋਂ ਆਪਾਂ ਰਿਕੁਐਸਟ ਕਰਦੇ ਹੁੰਦੇ ਆ ਵੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਆ ਉਹ ਤੁਸੀਂ ਆਪਣੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਪਸ਼ੂ ਚੰਗੇ ਟੌਪ ਟੌਪ ਦੇ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਤੇ ਬਾਕੀ ਵੀਰ ਹਰਮਨ ਤੋਂ ਪੂਰੀ ਡਿਟੇਲ ਦੇ ਲਈ ਚੱਲਦੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਅੱਠ ਸਤੰਬਰ, ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਦਸ ਵਜੇ ਦਾ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਜੇ?
ਵਧੀਆ ਜੀ ਵਧੀਆ, ਕਿਰਪਾ ਜੀ ਮਹਾਰਾਜ ਦੀ।
ਠੀਕ ਹੈ ਵੀਰ ਹਰਮਨ। ਅੱਛਾ ਵੀਰ ਹਰਮਨ, ਅੱਜ ਵੀ ਨਗ ਆਪਣੇ ਕੋਲ ਟੋਟਲ ਛੇ ਕੁ ਵਿਕਾਊ ਆ ਜੀ।
ਹਾਂਜੀ।
ਠੀਕ ਹੈ ਜੀ। ਜਾਨਵਰ ਬਹੁਤ ਜ਼ਿਆਦਾ ਸੋਹਣੇ ਆ, ਟੌਪ ਟੌਪ ਦੇ ਹਰ ਵਾਰ ਦੀ ਤਰ੍ਹਾਂ।
ਸੰਧੂ ਸਾਹਿਬ, ਕੱਲ ਨੂੰ ਫੇਰ ਆਪਾਂ ਜਾਂ ਪਰਸੋਂ ਦੋ ਮੱਝਾਂ ਦੀ ਫੇਰ ਪਾਵਾਂਗੇ, ਮੱਝਾਂ ਬੜੀਆਂ ਟੌਪ ਦੀਆਂ ਲਈਆਂ ਗੱਭਣਾਂ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਵੈਸੇ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਵੇਖਦੇ ਆ ਸਾਰੇ ਹੀ ਪਤਾ ਲੱਗ ਜਾਣਾ, ਠੀਕ ਹੈ ਜੀ।
ਜਾਣ ਦਾ ਸੰਧੂ ਸਾਹਿਬ ਫੇਰ ਹੀ ਫਾਇਦਾ ਜੇ ਮੱਝਾਂ ਚੰਗੀਆਂ ਲੈ ਕੇ ਆਉਣੀਆਂ, ਤੇ ਜੇ ਇੱਥੋਂ ਵਾਲੀਆਂ ਇਕੱਠੀਆਂ ਕਰੀ ਜਾਣੀਆਂ ਕੋਈ ਫਾਇਦਾ ਥੋੜਾ ਫਿਰ।
ਕਿਹੜੇ ਆ
ਡੰਗਰ ਜੇ ਉਧਰ ਜਾਣਾ ਫਿਰ ਚੰਗਾ ਲਿਆ ਕੇ ਦਈਏ ਕਿਸੇ ਨੂੰ ਡੰਗਰ।
ਆ ਨਹੀਂ ਜੀ ਨਹੀਂ, ਜੇ ਕੋਈ ਸਟੇਟ ਟੱਪਣੀ ਹੈ ਤੇ ਫਿਰ ਕੋਈ ਨਾ ਕੁਝ ਵਾਕਈ ਫਿਰ ਜਲਵਾ ਹੋਵੇ ਵਿੱਚ ਕੇ।
ਗੱਲ ਤੇ ਇਹ ਆ। ਆਹੋ, ਫਿਰ ਉਸ ਤਰ੍ਹਾਂ ਦਾ ਕੀ ਫਾਇਦਾ, ਫਿਰ ਉਸ ਤਰ੍ਹਾਂ ਫਿਰ ਇੱਥੇ ਆਮ ਮੱਝਾਂ ਮਿਲੀ ਜਾਂਦੀਆਂ ਜੀ।
ਹਾਂ ਬਿਲਕੁਲ ਜੀ, ਨਾਰਮਲ ਤਾਂ ਚਲੋ ਫਿਰ ਜਿਹੜੇ ਵੀਰਾਂ ਨੇ ਕੋਈ ਸੱਠ ਸੱਤਰ ਅੱਸੀ ਹਜ਼ਾਰ ਦੀ ਰੇਂਜ 'ਚ ਖਰਚ ਕਰਨਾ ਉਹ ਤਾਂ ਲੋਕਲ ਫਿਰ ਨਸਲ ਵਸਲ ਤੁਰੀ ਫਿਰ।
ਹਾਂਜੀ ਹਾਂਜੀ, ਮੱਝਾਂ ਉਹ ਵੀ ਚੰਗੀਆਂ ਜੀ। ਮੱਝਾਂ ਸੰਧੂ ਸਾਹਿਬ ਮੱਝਾਂ ਉਹ ਵੀ ਚੰਗੀਆਂ, ਆਪਾਂ ਮੱਝ ਕਿਸੇ ਨੂੰ ਮਾੜਾ ਕਿਉਂ ਕਹੀਏ।
ਹਾਂਜੀ
ਹੁਣ ਜੇ ਕਹਿੰਦੇ ਜ਼ਿਆਦਾ ਹਾਈ ਕੁਆਲਿਟੀ ਲੈਣੀ ਹੈ ਫਿਰ ਤਾਂ ਉੱਧਰੋਂ ਮਿਲਣੀ, ਤੇ ਉੱਧਰੋਂ ਜੇ ਇੱਕੋ ਜਿਹੀਆਂ ਇਕੱਠੀਆਂ ਕਰੀਏ ਫਿਰ ਫਰਕ ਕੀ ਰਹਿ ਗਿਆ।
ਹਾਂ
ਆਪਣੀਆਂ ਮੱਝਾਂ ਵੀ ਨਹੀਂ ਮਾੜੀਆਂ, ਮੱਝਾਂ ਆਪਣੀਆਂ ਵੀ ਕਈ ਵੀਹ ਵੀਹ ਕਿਲੋ ਦੁੱਧ ਚਵਾ ਜਾਂਦੀਆਂ ਇੱਧਰ ਦੀਆਂ ਵਿਰਲੀਆਂ ਵਿਰਲੀਆਂ ਮੱਝਾਂ।
ਹਾਂਜੀ ਹਾਂਜੀ ਹਾਂਜੀ
ਹੁਣ ਸਾਰੀਆਂ ਮੱਝਾਂ ਨਹੀਂ ਚੋਂਦੀਆਂ, ਪਰ ਉੱਧਰ ਦਾ ਤੇ ਇੱਧਰ ਦਾ ਫਿਰ ਫਰਕ ਤਾਂ ਹੈ ਹੀ ਹੈ ਜੀ।
ਹਾਂਜੀ ਹਾਂਜੀ ਹਾਂ ਨਹੀਂ, ਚੰਗੀ ਨਸਲ ਬਰੀਡ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਭਰਾਵੋ, ਅੱਜ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਮੋਟੇ ਤੌਰ ਤੇ ਸਾਹਮਣੇ ਤੁਸੀਂ ਦੇਖ ਰਹੇ ਜੇ, ਇਹ ਤੁਹਾਨੂੰ ਟੋਟਲ ਛੇ ਝੋਟੀਆਂ ਆਪਾਂ ਦਿਖਾਉਣੀਆਂ ਨੇ ਵਿਦ ਬੱਚੇ ਆ, ਠੀਕ ਆ ਜੀ। ਬੱਚੇ ਪ੍ਰੋਪਰ ਨਾਲ ਦੀ ਨਾਲ ਹੀ ਆ, ਗਿੱਲੇ ਨਾੜੂ ਕਈ ਬੱਚਿਆਂ ਦੇ ਨਾਲ ਹੋਣਗੇ। ਸੋ ਦਿਨਾਂ ਦੇ ਵਿੱਚ ਬਿਲਕੁਲ ਹਫਤੇ ਦੇ ਅੰਦਰ ਬਾਹਰ ਹੀ ਸੂਆ ਮੈਨੂੰ ਜਾਪਣ ਡਿਆ, ਠੀਕ ਆ ਜੀ, ਕਿਉਂਕਿ ਬਿਲਕੁਲ ਕੂਲੇ ਬੱਚੇ ਆ।
ਤੇ ਆਓ ਸ਼ੁਰੂਆਤ ਕਰ ਲੈਂਦੇ ਆ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ। ਵੀਰ ਹਰਮਨ, ਇੱਥੋਂ ਸਟਾਰਟਿੰਗ ਕਰਦੇ ਹਾਂ ਆਪਾਂ, ਇਸ ਝੋਟੀ ਦੀ ਡਿਟੇਲ ਫੁੱਲ ਕਰ ਦਿਓ ਸਾਂਝੀ ਵੀਰ।
ਹਾਂਜੀ ਹਾਂ, ਇਹ ਸੰਧੂ ਸਾਹਿਬ ਇਹਦਾ ਦੂਜਾ ਸੂਆ ਜੀ, ਤੇ ਅਠਾਰਾਂ ਕਿਲੋ ਦੁੱਧ ਤਿਆਰ ਆ ਜੀ।
ਅੱਛਾ ਜੀ,
ਭਾਵੇਂ ਕੋਈ ਤਿੰਨ ਟਾਈਮ ਚੋਲੇ ਤੇ ਭਾਵੇਂ ਕੋਈ ਚਾਰ ਟਾਈਮ ਚੋਲੇ, ਇਹ ਨਹੀਂ ਵੀ ਫੋਨ ਤੇ ਬੈਠਾ ਤੇ ਕਮੈਂਟ ਕਰੀ ਜਾਵੇ, ਇੱਥੇ ਆਣ ਕੇ ਭਾਵੇਂ ਚੋਲੇ, ਸਾਈ ਬਾਅਦ ਚ ਕਰੇ।
ਹਾਂਜੀ, ਠੀਕ ਹੈ ਜੀ,
ਜੇ ਕਿਸੇ ਨੇ ਮੱਝ ਮੰਗਾਉਣੀ ਵੀ ਆ, ਸੌਦਾ ਕਰਕੇ ਪੰਜਾਹ ਹਜ਼ਾਰ ਰੁਪਇਆ ਰੱਖੇ ਮੇਰਾ ਥੱਲੇ, ਜਿੰਨਾ ਦੁੱਧ ਮੈਂ ਕਰਕੇ ਘਲਾਉਂਗਾ, ਜਾਂ ਦੁੱਧ ਮੱਝ ਦੇ ਦੂਗੀ ਠੀਕ ਆ, ਨਹੀਂ ਤੇ ਪੰਜਾਹ ਹਜ਼ਾਰ ਰੁਪਇਆ ਮੇਰਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ,
ਅੱਛਾ, ਅਠਾਰਾਂ ਕਿਲੋ ਹੁਣ ਦੁੱਧ ਤੇ ਚੱਲਣ ਡਈ ਹੈ।
ਤਿਆਰ ਬਿਲਕੁਲ ਜੀ, ਐਨ ਹਫਤਾ ਜੀ।
ਦਿਨ ਕਿੰਨੇ ਹੋ ਗਏ ਆ? ਹਫਤਾ ਹੋ ਗਿਆ। ਸੂਆ ਦੂਜਾ ਨਹੀਂ ਹੈ?
ਹਾਂ ਦੂਜਾ ਜੀ,
ਲਓ ਜੀ, ਦੂਜੇ ਸੂਏ ਦੋਸਤੋ। ਮਗਰ ਵੀਰੇ ਕੀ ਹਰਮਨ ਤੇ ਬੱਚਾ?
ਮਗਰ ਸੰਧੂ ਸਾਹਿਬ ਕੱਟੀ ਹੈ ਜੀ।
ਮਗਰ ਕੱਟੀ ਆ ਗਈ ਆ। ਬਾਕੀ ਇਧਰ ਵਿਰਲ ਦੋਸਤੋ ਵੇਖੋ, ਠੀਕ ਆ ਜੀ। ਆਪਾਂ ਇਹੋ ਜਿਹਾ ਥਣ ਵੇਖ ਕੇ ਬਹੁਤਾ ਵੀਰ ਕਹਿੰਦਾ ਵੀ ਵੀਰ ਤੁਹਾਡੀ ਗਿੱਠ ਛੋਟੀ ਆ, ਠੀਕ ਆ ਜੀ। ਤੇ ਵੰਡ ਇੱਕ ਦੋਸਤੋ ਆਪਾਂ ਨੋਟ ਕਰਾਉਣੀ ਹੁੰਦੀ ਆ, ਗੱਲਾਂ ਬਿਲਕੁਲ ਇਸੇ ਕੰਮ ਲਈ ਬਣੀਆਂ ਨੇ, ਠੀਕ ਆ ਜੀ। ਆ ਤੁਸੀਂ ਵੇਖੋ, ਵੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਵਧੀਆ, ਗਿੱਠ ਗਿੱਠ ਤੇ ਆਪਾਂ ਕਹਿ ਦਿੰਦੇ ਵੀ ਮਰਲੇ ਮਰਲੇ ਦੀ ਵੰਡ, ਮੋਟਾ ਥਣ ਨੋਕ ਵਾਲਾ। ਤੇ ਚਵਾਈ ਤੁਸੀਂ ਇੱਕ ਇਮੇਜਿਨ ਕਰ ਸਕਦੇ ਜੇ, ਇੱਕ ਜੱਜਮੈਂਟ ਕਰ ਸਕਦੇ ਵੀ ਚਵਾਈ ਕਿਹੋ ਜਿਹੀ ਹੋਊਗੀ ਕਰਮ ਵਾਲੀ ਨੂੰ, ਠੀਕ ਆ। ਤੇ ਬਹੁਤ ਸੋਹਣੀ ਵਿਰਲ ਵੰਡ, ਬਹੁਤ ਸੋਹਣੀ ਪੀੜ੍ਹੀ ਦੇ ਪਾਵਿਆਂ ਵਾਂਗੂ ਜਿਹੜਾ ਦੋਸਤੋ ਥਣ ਲੱਗਾ ਆਪਾਂ ਕਹਿ ਦਿੰਦੇ ਆ, ਇਹੋ ਜਿਹੀ ਕੁਆਲਿਟੀ ਥਣ ਦੀ ਵੇਖ ਕੇ, ਠੀਕ ਆ ਜੀ। ਸੋ ਬਹੁਤ ਖੂਬਸੂਰਤ, ਲਿਓ ਕੱਢ ਕੇ ਬਾਹਰ ਇੱਕ ਵਾਰੀ ਦਰਸ਼ਨ ਕਰਾਈਏ ਵੀਰਾਂ ਨੂੰ ਤੋਰ ਕੇ। ਸੋ ਝੋਟੀ ਥੱਲੇ ਦੋਸਤੋ ਅਠਾਰਾਂ ਕਿਲੋ ਦੁੱਧ ਆ, ਜਿਹੜਾ ਚੋਣ ਦੇ ਵਿੱਚ ਦੁੱਧ ਅਠਾਰਾਂ ਕਿਲੋ ਆ, ਠੀਕ ਆ ਜੀ। ਉਹ ਮੇਰਾ ਭਰਾ ਤੁਸੀਂ ਆਪਣਾ ਸਮੇਂ ਨਾਲ ਸਮਾਂ ਜਿਹੜਾ ਸੂਤਰ ਕਰਕੇ ਸਮੇਂ ਸਮਾਂ ਬੰਨ ਕੇ ਜਿਹੜਾ ਤੁਸੀਂ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਸੋ ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਚੰਗੀ ਆ, ਚੌੜਾ ਪਿੱਠ ਪੂੜਾ।
ਇਹ ਸੰਧੂ ਸਾਹਿਬ ਅੱਜ ਤੁਸੀਂ ਦੱਸੀ ਜਾਓ ਮੱਝਾਂ ਵੇਖ ਕੇ, ਅੱਜ ਮੈਂ ਨਹੀਂ ਕੋਈ ਗੱਲ ਕਰਨੀ।
ਹਾਂਜੀ ਹਾਂਜੀ, ਹਾਂ ਨਹੀਂ ਦੱਸੋਗੇ ਤਾਂ ਤੁਸੀਂ।
ਅੱਜ ਤੁਸੀਂ ਨਾ ਨਾ ਦੱਸਣਾ ਤੁਸੀਂ ਅੱਜ, ਤੁਸੀਂ ਰੋਜ਼ ਤੁਹਾਡਾ ਕੰਮ ਹੈ, ਅੱਜ ਤਾਂ ਤੁਸੀਂ ਦੱਸੋਗੇ ਵੇਖ ਕੇ ਮੱਝਾਂ।
ਆਹੋ ਹਾਂ ਹਾਂ ਹਾਂ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਸੋ ਫੱਟੇ ਲਾਈ ਖੜੀਆਂ ਕਰਮ ਵਾਲੀਆਂ, ਠੀਕ ਆ ਜੀ। ਆਹ ਵੇਖੋ, ਬਹੁਤ ਖੂਬਸੂਰਤ ਸੋਹਣਾ ਢਾਂਚਾ, ਸਰੀਰਕ ਬਣਤਰ ਬਹੁਤ ਪਿਆਰੀ ਆ, ਚੌੜਾ ਪਿੱਠ ਪੁੜਾ। ਲਿਆਓ ਮੋੜ ਲਓ ਜੀ। ਆਹ ਦੇਖੋ,
ਸੰਧੂ ਸਾਹਿਬ ਅੱਜ ਵੀਡੀਓ ਪਾ ਦੇਣੀ, ਕਈ ਦਿਨ ਚੈਨਲ ਤੇ ਚੱਲਦੀ ਰਹੂ ਇਸੇ ਮੱਝ ਦੀ। ਹੁਣ
ਲਓ ਜੀ, ਬਹੁਤ ਖੂਬਸੂਰਤ ਆ ਵੇਖੋ ਜੀ। ਆਰਡਰ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ ਦੋਸਤੋ, ਠੀਕ ਆ ਜੀ। ਸੋ ਅਠਾਰਾਂ ਲੀਟਰ ਦੀ ਮਾਲਕਨ ਇਸ ਵਕਤ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਸੋ ਦੁੱਧੋਂ ਹਜੇ ਪਸ਼ੂ ਦੋਸਤੋ ਹਫਤੇ ਕੁ ਦੇ ਹੇਠ ਗੇੜ ਜਿਹੜਾ ਸਮਾਂ ਹੋਇਆ, ਦੁੱਧੋਂ ਹਜੇ ਤੁਰਨਾ ਹੈ ਪਸ਼ੂ ਨੇ, ਕਿਉਂਕਿ ਕੋਈ ਵੀ ਪਸ਼ੂ ਆ, ਕੋਈ ਦਹੀਂ ਬਾਹਰੀ ਤੇਰੀ ਦਿਨੀ ਜਿਹੜੀ ਮੈਲੇ ਤੋਂ ਕੋਈ ਵੀ ਪਸ਼ੂ ਸਟਾਰਟਿੰਗ ਕਰਦਾ, ਉਸ ਤੋਂ ਬਾਅਦ ਕੁਝ ਹੋਰ ਜਿਹੜਾ ਐਡਵਾਂਸ ਪਸ਼ੂ ਦੁੱਧ ਦੇਣਾ ਸਟਾਰਟ ਕਰ ਦਿੰਦਾ, ਠੀਕ ਆ ਜੀ। ਬਾਕੀ ਕਿਸੇ ਫਾਰਮ ਵਾਲੇ ਵੀਰ ਦੀ ਚੰਗੀ ਸੇਵਾ ਰਹੀ, ਚੰਗੀ ਕਾਰਗੁਜ਼ਾਰੀ ਰਹੀ ਤੇ ਹੋਰ ਵੀ ਚੰਗੀ ਉਮੀਦ ਤੁਸੀਂ ਕਰ ਸਕਦੇ ਜੇ। ਪਰ ਅੱਜ ਦੇ ਸਮੇਂ ਜਿਹੜਾ ਤੁਸੀਂ ਚੋ ਕੇ ਲੈ ਕੇ ਜਾਓਗੇ, ਉਹ ਅਠਾਰਾਂ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਬਿਲਕੁਲ ਮੌਜੂਦ ਆ, ਠੀਕ ਆ ਜੀ। ਬਹੁਤ ਵਧੀਆ ਖੂਬਸੂਰਤ ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਲੈਂਥ, ਠੀਕ ਆ ਜੀ। ਬਾਕੀ ਹੁਸਨ ਵੀ ਤੁਸੀਂ ਚੈੱਕ ਕਰੋ, ਬਹੁਤ ਪਿਆਰੀ ਸੋਹਣੇ ਕੱਦ ਬੁੱਤ, ਇੱਕ ਮਾਲੀਆਂ ਦਾ ਭੁਲੇਖਾ ਵੀ ਪਾਉਂਦੀ ਉੱਪਰੋਂ ਬਾਡੇ ਬੁੱਡੇ ਵਾਲੇ ਪਾਸਿਓਂ, ਤੇ ਥੱਲਿਓਂ ਵੀ ਤੁਸੀਂ ਵੇਖ ਸਕਦੇ ਜੇ ਕਰਮ ਵਾਲੀ ਡੱਕੇ ਲਾਈ ਖੜੀ ਆ।
ਲੈ ਵੀ ਨਾਲੇ ਦੋਸਤੋ ਨਾਲ ਦੀ ਨਾਲ ਬਹੁਤ ਸੀਲ ਸਾਊ ਵੀ ਪਸ਼ੂ ਬਹੁਤ ਆ। ਵੇਖਿਆ ਤੁਸੀਂ ਤੋਰਾ ਵੇਖ ਲਿਆ, ਬਹੁਤ ਨਰਮ ਤੋਰਾ, ਆਪਦੀ ਮਰਜ਼ੀ ਨਾਲ ਪਸ਼ੂ ਜਿਵੇਂ ਜਿਵੇਂ ਬੰਦਾ ਨਾਲ ਤੁਰਿਆ ਜਾਂਦਾ ਉਵੇਂ ਉਵੇਂ ਪਸ਼ੂ ਸੀਗਾ ਤੇ ਕਦਮ ਪੁੱਟੀ ਜਾਂਦਾ। ਇਸ ਤਰ੍ਹਾਂ ਦਾ ਸੁਭਾਅ ਇਹਨਾਂ ਪਸ਼ੂਆਂ ਦਾ। ਆਹ ਦੇਖੋ ਵੀਰੇ ਹਰਮਨ, ਜੇਕਰ ਆਪਾਂ ਸੇਲ ਕਰਦੇ ਹਾਂ ਤੇ ਇੱਕ ਡਿਮਾਂਡ ਹੁੰਦੀ ਹੈ, ਉਹ ਕਿੱਦਾਂ ਕਰਨੀ ਹੈ?
ਇਹ ਸੰਧੂ ਸਾਹਿਬ ਫੋਨ ਤੇ ਕਰਾਂਗੇ ਜੀ।
ਫੋਨ ਤੇ ਟੋਟਲੀ ਪਸ਼ੂਆਂ ਦੀ ਫੋਨ ਤੇ ਆ ਜੇ।
ਹਾਂ, ਟੋਟਲੀ ਜੀ, ਟੋਟਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਡਿਮਾਂਡ ਜਿਹੜੀ ਹੈ ਟੋਟਲ ਵੀਰਾਂ ਦਾ ਵੀ ਫੋਨ ਤੇ ਕਰਾਂਗੇ। ਤੇ ਬਹੁਤੇ ਵੀਰ ਕਹਿ ਦਿੰਦੇ ਆ ਵੀ ਮਤਲਬ ਕਿ ਇਦਾਂ ਵੀਡੀਓ ਨਾ ਬਣਾਓ, ਉਦਾਂ ਨਾ ਬਣਾਓ। ਮੇਰਾ ਵੀਰ ਫੋਨ ਤੁਸੀਂ ਕਰ ਲਿਓ, ਜਿਹੜਾ ਵੀ ਪਸ਼ੂ ਤੁਹਾਨੂੰ ਜਾਪੂਗਾ ਵੀ ਇਹ ਪਸ਼ੂ ਖਰੀਦਣ ਵਾਲਾ, ਆਪਣੇ ਪੈਸੇ ਇੰਨੇ ਕੁ ਲਾਉਣੇ ਆ, ਤੇ ਤੁਸੀਂ ਵੇਰਵਾ ਪੁੱਛ ਲਓ ਜੇ ਜਿਹੜਾ ਕੀਮਤ ਇਹਦੀ ਮੁੱਲ ਆ ਉਹ ਫੋਨ ਤੇ ਦੱਸਿਆ ਜਾਊਗਾ। ਠੀਕ ਆ ਜੀ। ਸੋ ਇਹ ਜ਼ਰੂਰੀ ਬੇਨਤੀ ਆ ਵੀ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਫੋਨ ਤੇ ਕੰਟੈਕਟ ਕਰ ਲਿਓ। ਅਗਲੀ ਝੋਟੀ ਵੀਰ ਹਰਮਨ ਕਰੀਏ ਪੇਸ਼।
ਇਹਦਾ ਸੰਧੂ ਸਾਹਿਬ ਇਹਦਾ ਦੂਜਾ ਸੂਆ ਜੀ।
ਦੂਜਣ ਝੋਟੀ ਆ, ਦਿਨਾਂ ਕਿੰਨਿਆਂ ਦੀ ਸੂਈ ਆ?
ਹਾਂਜੀ, ਤਿੰਨਾਂ ਦਿਨਾਂ ਦੀ।
ਬੱਚਾ ਜੇ ਮਗਰ ਵੀਰੇ?
ਇਹਦੇ ਮਗਰ ਕੱਟਾ ਜੀ। ਨਹੀਂ, ਇਹ ਕੱਟੀ ਹੈ ਜੀ ਮਗਰ।
ਮਗਰ ਕੱਟਾ, ਇਹ ਤਾਂ ਮਗਰ ਕੱਟੀ ਆ। ਪਹਿਲੀ ਮਗਰ ਕੀ ਨੋਟ ਕਰਾਇਆ ਸੀ ਆਪਾਂ?
ਹਾਂਜੀ ਹਾਂਜੀ, ਕੱਟੀ ਹੈ ਜੀ। ਉਹਦੇ ਮਗਰ ਵੀ ਕੱਟੀ ਹੈ ਜੀ।
ਕੱਟੀ ਆ। ਆ ਦੋਵੇਂ ਬੱਚੇ।
ਹਾਂਜੀ ਹਾਂਜੀ। ਨਹੀਂ, ਇੱਕ ਇਹ ਹੋਣਾ ਵਾ, ਇੱਕ ਉਧਰ ਹੋਣਾ ਜੀ।
ਲਓ ਠੀਕ ਹੈ ਜੀ।
ਹਾਂਜੀ,
ਲਓ ਜੀ, ਇਹਦੇ ਮਗਰ ਵੀ ਕੱਟੀ ਆ ਤੇ ਜਿਹੜੀ ਹੁਣ ਸੈਕਿੰਡ ਨੰਬਰ ਤੇ ਆਪਾਂ ਦਿਖਾ ਰਹੇ ਆ ਇਹਦੇ ਮਗਰ ਵੀ ਕੱਟੀ ਆ।
ਤਕਰੀਬਨ ਸੰਧੂ ਸਾਹਿਬ ਮੈਂ ਵੇਖਿਆ ਨਹੀਂ ਕਿਸੇ ਦੇ ਮਗਰ ਕੱਟੀ ਹੋਣੀ, ਕਿਸੇ ਦੇ ਕੱਟਾ, ਕੋਈ ਭੁਲੇਖਾ ਵੀ ਪੈ ਸਕਦਾ ਜੀ ਸਾਨੂੰ।
ਚਲੋ ਆਪਾਂ ਆਪਾਂ ਲਾਸਟ ਵਿੱਚ ਆਪਾਂ ਬਿਲਕੁਲ ਬੱਚੇ ਤਾਜ਼ੇ ਹਫਤੇ ਦੇ ਅੰਦਰ ਅੰਦਰ ਹੀ ਆ, ਬਾਕੀ ਬੱਚੇ ਆਪਾਂ ਤੁਹਾਨੂੰ ਤਸੱਲੀ ਨਾਲ ਦੋਸਤੋ ਐਂਡ ਤੇ ਜ਼ਰੂਰ ਇੱਕ ਵਾਰੀ ਦਿਖਾਵਾਂਗੇ।
ਬੱਚੇ ਸਾਰੇ ਤਾਜ਼ੇ ਆ ਜੀ, ਨਿਬੜਦੀ ਗੱਲ ਆ। ਹਾਂਜੀ ਹਾਂਜੀ। ਹਾਂ, ਆਹ ਨਾੜੂ ਆ ਸੰਧੂ ਸਾਹਿਬ ਕਈਆਂ ਦੇ ਨਾਲ ਦੇ ਜੀ।
ਅੱਛਾ ਹਰਮਨ ਵੀਰੇ, ਪਹਿਲਣ ਝੋਟੀ ਕਿ ਦੂਜਣ?
ਨਹੀਂ, ਦੂਜਨ ਜੀ ਸੰਧੂ ਸਾਹਿਬ।
ਦੂਜੇ ਸੂਬੇ ਆ।
ਹਾਂਜੀ,
ਲਓ ਜੀ, ਦੂਜੇ ਸੂਬੇ। ਅੱਜ ਦਿਨ ਕਿੰਨੇ ਦੱਸੇ?
ਤੀਜਾ ਦੇਣਾ ਜੀ।
ਅੱਜ ਤੀਜਾ ਦਿਨ ਆ ਤੇ ਦੋਸਤੋ ਦੂਜੇ ਸੂਬੇ ਆ ਕਰਮਾਂ ਵਾਲੀ। ਕੁੰਡੀ ਕੰਡੀ ਤੁਸੀਂ ਵੇਖ ਲਓ, ਬਿਲਕੁਲ ਖੁੱਤੀ ਦੇ ਬੈਕ ਸਾਈਡ ਘੁੰਮ ਕੇ ਸਿੰਗ ਲੱਗਾ, ਵੀ ਜਿਹਨੂੰ ਆਪਾਂ ਕਹਿ ਦਿੰਦੇ ਵੀ ਖੁੱਤੀ 'ਚ ਸਿੰਗ ਲੱਗਾ। ਠੀਕ ਆ ਜੀ। ਫਰੰਟ ਤੋਂ ਖੜਿਆ ਐ ਨਹੀਂ ਜੱਜਮੈਂਟ ਹੁੰਦੀ ਵੀ ਭੋਡੀ ਏ ਕਿ ਸਿੰਗੀ ਹੈਗੀ ਏ ਇਸ ਝੋਟੀ ਦੀ। ਆ ਵੇਖੋ, ਠੀਕ ਆ ਜੀ। ਤੋ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ, ਪਸ਼ੂ ਬਹੁਤ ਢੰਗ ਦੇ ਆ। ਠੀਕ ਆ ਜੀ। ਲਿਆਓ ਵੀਰ ਖੋਲ ਕੇ ਕਰੀਏ ਪੇਸ਼। ਤੇ ਇਹਦੇ ਥੱਲੇ ਵੀਰ ਹਰਮਨ ਕੀ ਸਥਿਤੀ ਦੁੱਧ ਦੀ?
ਇਹ ਹਲੇ ਤੇਰਾਂ ਕਿਲੋ ਬੋਲਾ ਤਿਆਰ ਆ ਜੀ, ਬੱਚੇ ਨੂੰ ਛੱਡ ਕੇ ਚੌਦਾਂ ਕਿਲੋ ਮੰਨ ਕੇ ਚੱਲੋ ਜੀ।
ਤੇਰਾਂ ਕਿਲੋ ਆ। ਠੀਕ ਹੈ ਜੀ।
ਹਾਂਜੀ ਹਾਂਜੀ, ਚੋਣ ਚਾਣ ਬਹੁਤ ਜ਼ਿਆਦਾ ਚੰਗੀ ਹੈ
ਲਓ ਜੀ, ਤੋ ਝੋਟੀ ਦੋਸਤੋ ਚੈੱਕ ਕਰੋ। ਠੀਕ ਆ ਜੀ,
ਸੰਧੂ ਸਾਹਿਬ। ਮੱਝਾਂ ਕਰਤੂਤ ਵਾਲੀਆਂ ਨਹੀਂ ਤੇ ਤੀਜੇ ਦਿਨ ਮੱਝ ਖਾਲੀ ਕਰਦੀ ਹੈ, ਬੰਦ ਹੀ ਨਹੀਂ।
ਬਿਲਕੁਲ ਜੀ। ਸੋ ਕੁਆਲਿਟੀ ਚੈੱਕ ਕਰੋ, ਹਾਈਟ ਲੈਂਥ ਚੈੱਕ ਕਰੋ। ਠੀਕ ਆ ਜੀ। ਹਾਈਟ ਵੀ ਬਹੁਤ ਸੋਹਣੀ ਆ, ਚੌੜਾ ਪਿੱਠ ਪੁੜਾ, ਸੋ ਸੋਹਣੀ ਬੇਲ, ਸੋਹਣੀ ਹਾਈਟ, ਥੱਲੇ ਲੇਵੇ ਦੀ ਪੂਰੀ ਖਬਰਦਾਰ ਆ। ਠੀਕ ਆ ਜੀ। ਸੋ ਹੁਣ ਇਸ ਵਕਤ ਜਿਹੜੀ ਬੌਲੇ ਤੇ ਚੱਲ ਰਹੀ ਹੈ। ਠੀਕ ਆ ਜੀ। ਸੋ ਹਜੇ ਦਿਨ ਵੀ ਜਿਹੜੇ ਤੁਹਾਨੂੰ ਨੋਟ ਕਰਾ ਦਿੱਤੇ ਆ, ਇੰਨੇ ਦਿਨਾਂ ਦੇ ਦੌਰਾਨ ਇਸ ਵਕਤ ਹੁਣ ਬੌਲੇ ਤੇ ਜਿਹੜੀ ਚੱਲ ਰਹੀ ਹੈ। ਠੀਕ ਆ,
ਲੈ ਨੂੰ ਘੁਮਾ ਕੇ।
ਠੀਕ ਹੈ ਜੀ। ਮੋੜ ਦੋ, ਤੋਰ ਲਓ, ਤੋਰ ਲਓ, ਜਾਣ ਦੋ।
ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਬੌਲਾ।
ਤਿਆਰ ਜੀ ਬਿਲਕੁਲ ਐ ਨੈਟ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ, ਇਹ ਦੂਜੇ ਸੂਏ ਆ, ਬਾਕੀ ਪੂਰਾ ਵੇਰਵਾ ਮਿਲ ਗਿਆ, ਠੀਕ ਹੈ ਜੀ। ਮੁੱਲ ਜਿਹੜਾ ਉਹ ਫੋਨ ਤੇ ਹੋ ਜਾਊਗਾ। ਲਾਗਿਓ ਤੁਹਾਨੂੰ ਆਪਾਂ ਇੱਕ ਵਾਰੀ ਥਣ ਦਿਖਾ ਦਿੰਨੇ ਆ, ਆਹ ਕਰੋ ਚੈੱਕ। ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਹਰਮਨ ਇੱਧਰ ਆ ਜਾਈਏ ਤਾਂ ਆਪਣੇ ਕੋਲ ਆ ਝੋਟੀ ਖੜੀ ਇੱਕ।
ਇਹ ਸੰਧੂ ਸਾਹਿਬ ਕੱਲ ਦੀ ਸਵੇਰ ਦੀ ਸੂਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕੱਲ ਸਵੇਰ ਦੀ ਆ ਬੱਚਾ ਆ ਗਿਆ।
ਹਾਂਜੀ, ਇਹ ਬੱਚਾ ਜੀ।
ਲਓ ਵੀ ਗਿੱਲੇ ਨਾੜੂਏ ਦੇ ਨਾਲ ਬੱਚਾ ਦੋਸਤੋ, ਕੱਲ ਸਵੇਰ ਦੀ ਸੂਈ ਆ।
ਨਹੀਂ, ਇਹ ਨਹੀਂ ਸੰਧੂ ਸਾਹਿਬ, ਪਰਲਾ ਬੱਚਾ ਜੀ ਇਹਦਾ, ਉਹ ਪਰਲਾ ਬੱਚਾ ਜੀ।
ਹਾਂਜੀ, ਆ ਬੈਠਾ ਜਿਹੜਾ ਲਓ ਜੀ, ਮਗਰ ਕੱਟੀ ਇਹਦੇ ਕੱਟਾ।
ਹਾਂਜੀ ਹਾਂਜੀ। ਇਹਦੇ ਮਗਰ ਕੱਟਾ ਜੀ।
ਹਾਂ, ਲਓ ਜੀ, ਇਹ ਬੱਚਾ ਕੱਲ ਦੀ ਸੂਈ ਹੈ। ਇਹ ਵੀ ਝੋਟੀ ਪਹਿਲਣ ਦੂਜਣ ਜੀ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਜੀ।
ਹਾਂਜੀ ਹਾਂਜੀ, ਖਾਲੀ ਸੰਧੂ ਸਾਹਿਬ ਕਰਤੀ ਹੈ ਜੀ ਇਹ ਵੀ।
ਲਓ ਜੀ, ਲਓ ਜੀ, ਦੂਜੇ ਸੂਏ ਝੋਟੀ ਹੈ ਭਰਾਵੋ, ਠੀਕ ਆ। ਸੋ ਮੋਹਰਾ ਬਰੀਡ ਦੀਆਂ ਜਿਹੜੀਆਂ ਦੋਸਤੋ ਇਹ ਝੋਟੀਆਂ ਤੁਸੀਂ ਦੇਖ ਰਹੇ ਜੀ। ਤੇ ਬੌਲਾ ਵੀਰ ਕਿੰਨਾ ਕੁ ਹੋਊਗਾ ਇਹਦੇ ਥੱਲੇ?
ਦਸ ਲੀਟਰ ਹੋਊਗਾ ਜੀ ਤਿਆਰ ਸੰਧੂ ਸਾਹਿਬ।
ਦਸ ਕੁ ਲੀਟਰ ਤਿਆਰ ਹੈ,
ਹਾਂ, ਖਾਲੀ ਕਰਤੀ ਹੈ ਜੀ, ਹੁਣ ਚੱਲ ਪਊਗੀ, ਹੁਣ ਪਤਾ ਲੱਗ ਜੂਗਾ।
ਠੀਕ ਆ। ਬਾਕੀ ਚੋਣ ਚਵਾਉਣ ਦੀਆਂ ਤਾਂ ਸਾਰੀਆਂ ਮੋਗਾ ਹੀ ਆ।
ਮੋਗਾ ਹੀ ਹੈ ਜੀ, ਮੋਗਾ ਐਨ ਓਕੇ ਰਿਪੋਰਟ। ਹੋਰ ਮਾੜੀ ਮੱਝ ਥੋੜਾ ਲੈ ਕੇ ਆਉਣੀ ਸੰਧੂ ਸਾਹਿਬ ਉਧਰੋਂ।
ਲਓ ਦੋਸਤੋ, ਬਿਲਕੁਲ ਖਰੇ ਖਰੇ ਪਸ਼ੂ ਆ ਦੋਸਤੋ, ਟੌਪ ਕਲਾਸ ਦੇ ਪਸ਼ੂ ਆਪਾਂ ਤੁਹਾਨੂੰ ਦਿਖਾ ਦਈਦੇ ਆ ਇਸ ਫਾਰਮ ਤੋਂ। ਤੇ ਕਾਫੀ ਮਸ਼ਹੂਰ ਆ ਪਿੰਡ ਰਾਣੀਵਾਲਾ ਦੇ ਵਿੱਚ ਦੋਸਤੋ ਇਹ ਫਾਰਮ ਵੀਰ ਹਰਮਨ ਦਾ, ਚੋਹਲਾ ਸਾਹਿਬ ਬ੍ਰਹਮਪੁਰਾ ਪਿੰਡ, ਇਹ ਬਿਲਕੁਲ ਨੇੜੇ ਨੇੜੇ ਆ, ਠੀਕ ਹੈ ਜੀ। ਸੋ ਐਡਰੈਸ ਤੁਸੀਂ ਕਨਫਰਮ ਇੱਕ ਵਾਰੀ ਫਿਰ ਕਰ ਲਿਓ ਜਿੱਥੇ ਕਿਸੇ ਵੀਰ ਨੇ ਵਿਜ਼ਿਟ ਕਰਨੀ ਆ। ਲਿਆਓ ਖੋਲ ਕੇ ਤੋੜ ਕੇ ਦਿਖਾਈਏ, ਕੱਦ ਬੁੱਤ ਪੂਰਾ ਝੋਟੀ ਦਾ, ਠੀਕ ਆ।
ਸੰਧੂ ਸਾਹਿਬ ਐਡੀ ਦੂਰ ਜਾਣਾ, ਜੇ ਮੱਝਾਂ ਬੋਲ ਕੇ ਨਾ ਦੱਸਣ ਕੀ ਫਾਇਦਾ ਐਡੀ ਦੂਰ।
ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ, ਇੱਕ ਰੰਗ ਆ ਬਿਲਕੁਲ ਜੈਡ ਬਲੈਕ, ਠੀਕ ਆ ਜੀ। ਸੋ ਜੈਡ ਬਲੈਕ, ਸੋ ਥੱਲੇ ਲੇਵੇ ਦੀ ਪੂਰੀ ਖਬਰਦਾਰ, ਦਸ ਕਿਲੋ ਬੌਲਾ ਅੱਜ ਦੂਜੇ ਦਿਨ ਦੇ ਦੌਰਾਨ। ਆਹ ਦੇਖੋ ਜੀ, ਠੀਕ ਆ ਜੀ। ਤੇ ਪੂਰੀਆਂ ਜਿਹੜੀਆਂ ਦੋਸਤੋ ਜਵਾਨ ਝੋਟੀਆਂ ਨੇ, ਇੱਕ ਬੰਦੇ ਜਿਹੜਾ ਕੱਦ ਆ ਵੀ ਛੇ ਫੁੱਟ ਦਾ ਬੰਦਾ ਵੀ ਕੋਲੇ ਤੁਰਿਆ ਜਾਂਦਾ ਹੋਊਗਾ, ਉਹ ਵੀ ਕਰਮਾਂ ਵਾਲੀ ਬਿਲਕੁਲ ਅੱਧਾ ਕੁ ਫੁੱਟ ਪਰਲੇ ਪਾਸੇ ਦਿਸਣ ਦਿੰਦੀ ਹੈ, ਠੀਕ ਹੈ ਜੀ। ਲਿਆਓ ਜੀ, ਮੋੜ ਲਓ। ਲੈ ਵੀ ਵੀਰ ਹਰਮਨ, ਇਹ ਹੋ ਗਈ ਆਪਣੇ ਕੋਲ ਤੀਜੇ ਨੰਬਰ ਤੇ ਝੋਟੀ, ਠੀਕ ਆ ਜੀ।
ਹਾਂਜੀ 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 ਸੰਧੂ ਸਾਹਿਬ।
ਸੋ ਮੁੱਲ ਜਿਹੜਾ ਦੋਸਤੋ ਖਾਸ ਤੌਰ ਤੇ ਜਿਵੇਂ ਜਿਵੇਂ ਪਸ਼ੂ ਤੁਹਾਨੂੰ ਪਸੰਦ ਆਉਂਦਾ ਜਾਊਗਾ ਉਹਦਾ ਤੁਸੀਂ ਵੇਰਵਾ ਆਪਾਂ ਨਾਲ ਦੀ ਨਾਲ ਹੀ ਪਾਈ ਜਾਂਦੇ ਆ। ਤੀਜੇ ਨੰਬਰ ਤੇ ਦਿਖਾਤੀ ਹੈ ਝੋਟੀ, ਇੱਕ ਰੰਗ ਆ, ਜੈਡ ਬਲੈਕ ਆ, ਕੱਦ ਬੁੱਤ ਵਾਲੀ ਆ, ਠੀਕ ਆ। ਤੇ ਮੁੱਲ ਤੁਸੀਂ ਫੋਨ ਤੇ ਪੁੱਛ ਲਿਓ।
ਖੋਲੀ ਨਾ ਜੀ।
ਅਗਲੇ
ਸੰਧੂ ਸਾਹਿਬ, ਇਹ ਵੀ ਬੋਲੇ ਤੋਂ ਖਾਲੀ ਜੇ ਮੱਝ।
ਆ ਇਹ ਬੌਲਾ ਬੌਲੇ ਤੋਂ ਸਾਫ਼ ਹੋ ਗਈ ਆ।
ਹਾਂਜੀ ਹਾਂ, ਖਾਲੀ ਹੈ ਬੋਲੇ ਤੋਂ ਵੀ। ਹਾਂ, ਸਾਫ ਹੈ ਜੀ।
ਤੇ ਹੁਣ ਕਿੰਨੀ ਕੁ ਸਥਿਤੀ ਥੱਲੇ ਦੀ?
ਹੁਣ ਇਸ ਲਈ ਗਿਆਰਾਂ ਬਾਰਾਂ ਕਿਲੋ ਤਿਆਰ ਹੈ ਜੀ ਬੋਲਾ। ਹਾਂ, ਚੋਣ ਦੀ ਨੰਬਰ ਇੱਕ ਜੀ।
ਗਿਆਰਾਂ ਬਾਰਾਂ ਕਿਲੋ, ਠੀਕ ਆ ਜੀ।
ਹਾਂਜੀ,
ਦੂਜੇ ਸੂਬੇ ਆ, ਮਗਰ ਬੱਚਾ ਇਹਦਾ ਕੀ ਵੀਰ?
ਪਤਾ ਨਹੀਂ ਸੰਧੂ ਸਾਹਿਬ ਇਹਨਾਂ ਨਿਸ਼ਾਨੀਆਂ ਗਲਤ।
ਆਹ ਮਗਰ ਕੱਟੀ ਇਹੋ ਹੀ ਤੇ ਬੱਚਾ।
ਇਹੋ ਹੀ ਹੈ ਜੀ ਮੇਰੇ ਹਿਸਾਬ ਨਾਲ। ਖਲੋ, ਨਿਸ਼ਾਨੀ ਵੇਖ ਲੈਂਦਾ ਸੰਧੂ ਸਾਹਿਬ, ਖਲੋ ਆਪਾਂ।
ਲਓ ਜੀ, ਬੱਚੇ ਦੋਸਤੋ ਥੋੜੇ ਵੱਧ ਹੋਣ ਕਰਕੇ ਵੀਰਾਂ ਦਾ ਵੀ ਨਿਸ਼ਾਨੀਆਂ ਨਿਸ਼ੂਨੀਆਂ ਵੈਸੇ ਲਾਈਆਂ ਨੇ।
ਇਹੋ ਹੀ ਹੈ ਜੀ ਬੱਚਾ, ਇਹੋ ਨਿਸ਼ਾਨੀ ਲੈ।
ਤੇ ਬੱਚਾ ਇਹ ਕੱਟੀ ਆ ਗਿੱਲੇ ਨਾੜੂਏ ਤੇ ਆ, ਠੀਕ।
ਹਾਂਜੀ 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 ਨਹੀਂ ਦੂਜਾ ਨਹੀਂ, ਇਹਨੂੰ ਚੌਥਾ ਦੇਣਾ ਜੀ।
ਅੱਜ ਦੂਜਾ ਦਿਨ ਹੈ ਨਾ, ਚੌਥਾ ਦਿਨ ਆ, ਤੇ ਨਾੜੂਆ ਬੱਚੇ ਦਾ ਇਹੋ ਹੀ ਹੈ ਫਿਰ ਹਨਾ।
ਹਾਂਜੀ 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 ਇਹੋ ਹੀ ਹੈ ਜੀ ਬਿਲਕੁਲ।
ਲਓ ਜੀ, ਮਗਰ ਕੱਟੀ ਆ, ਲਿਆਓ ਜੀ ਖੋਲ ਕੇ ਕਰੀਏ ਪੇਸ਼।
ਨਾੜੂ ਨਾਲ ਹੀ ਹੋਣਾ ਸੰਧੂ ਸਾਹਿਬ ਅਜੇ।
ਆ ਨਾੜੂਆ ਨਾਲ ਹੀ ਆ ਜੀ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਆਹ ਕੱਟੀ ਆ ਮਗਰ, ਠੀਕ ਆ ਜੀ। ਫੀਮੇਲ ਕਾਫ ਆ। ਚੌਥੇ ਨੰਬਰ ਤੇ ਆਪਾਂ ਤੁਹਾਨੂੰ ਇਹ ਜਿਹੜੀ ਝੋਟੀ ਦਿਖਾ ਰਹੇ ਆ, ਦੂਜਾ ਸੂਆ ਝੋਟੀ ਆ, ਬਿਲਕੁਲ ਇੱਕ ਰੇਲ ਗੱਡੀ ਦੇ ਡੱਬੇ ਵਾਂਗੂ ਜਿਹੜਾ ਦੋਸਤੋ ਸਾਈਜ਼ ਵੇਖੋ ਤੁਸੀਂ ਲੰਬਾਈ ਦੇ ਵਿੱਚ, ਠੀਕ ਆ। ਸੋ ਬੌਲਿਆਂ ਜਿਹੜੀ ਦੋਸਤੋ ਸਾਫ਼ ਕਰ ਦਿੱਤੀ ਆ, ਠੀਕ ਆ ਜੀ। ਫਿਰ ਵੀ ਜਿਹੜਾ ਹੁਣ ਕੋਈ ਤੇਰਾਂ ਬਾਰਾਂ ਤੇਰਾਂ ਤੇਰਾਂ ਤੇ ਕਿਲੋ।
ਹਾਂਜੀ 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 ਸੰਧੂ ਸਾਹਿਬ।
ਲਓ ਜੀ,
ਬਾਕੀ ਸੰਧੂ ਸਾਹਿਬ ਤੁਸੀਂ ਹੁਣ ਤੁਹਾਡਾ ਰੋਜ਼ ਦਾ ਕੰਮ, ਤੁਸੀਂ ਆਪ ਤਜਰਬਾ ਲਾ ਲਿਆ ਕਰੋ।
ਲਓ ਜੀ,
ਹੁਣ ਤੁਹਾਨੂੰ ਐਰਕੀ ਦੱਸਤਾ, ਅਗਲੀ ਵੀਡੀਓ ਇਹ ਨਹੀਂ ਦੱਸਣਾ ਜਿਹੜੀ ਕੱਲ ਪਰਸੋਂ ਨੂੰ ਪਾਉਣੀ ਆਪਾਂ ਦੋ ਮੱਝਾਂ ਦੀ, ਉਹ ਚ ਤੁਸੀਂ ਆਪ ਅੰਦਾਜ਼ਾ ਲਾ ਲਿਓ ਹੁਣ।
ਹਾਂਜੀ ਹਾਂਜੀ, ਲਓ ਜੀ, ਆਹ ਕਰੋ ਚੈੱਕ, ਠੀਕ ਆ। ਸੋ ਹਾਈਟ ਲੈਂਥ ਵੀ ਪੂਰੀ ਐਕਸਟਰਾ ਆਰਡੀਨਰੀ ਵਾਲਾ ਕੰਮ ਹੀ ਹੈ, ਠੀਕ ਆ ਜੀ। ਫੁੱਲ ਹਾਈਟ ਲੈਂਥ ਵਾਲੇ ਪਸ਼ੂ ਆ ਸਾਰੇ। ਤੇ ਹੁਣ ਕਰਮਾਂ ਵਾਲੀ ਬੌਲੇ ਤੇ ਆ, ਅੱਜ ਤੀਜਾ ਚੌਥਾ ਦਿਨ ਆ, ਜਿੱਦਾਂ ਦੱਸ ਹੀ ਦਿੱਤਾ ਤੁਹਾਨੂੰ ਵੀ ਬੌਲਾ ਹੀ ਆ ਇਸ ਵਕਤ, ਠੀਕ ਆ ਜੀ। ਦੁੱਧ ਕਰਮਾਂ ਵਾਲੀ ਚੰਗਾ ਚਵਾ ਜੂਗੀ, ਕਿਉਂ ਨਸਲ ਜਾਤਾਂ ਬਰੀਡਾਂ ਨੇ, ਇਹਨਾਂ ਨੇ ਦੁੱਧ ਕੱਢਣਾ ਹੀ ਕੱਢਣਾ ਦੋਸਤੋ। ਕੋਈ ਸੇਵਾ ਕਰਨ ਵਾਲਾ ਵੀਰ ਉੱਤੇ ਚੰਗਾ ਚਾਹੀਦਾ ਖਿਡਾਰੀ, ਠੀਕ ਆ। ਦੁੱਧ ਇਹੋ ਜਿਹੇ ਪਸ਼ੂ ਨੇ ਨਹੀਂ ਕੱਢਣਾ ਤੇ ਫਿਰ ਕਿਹਨੇ ਕੱਢਣਾ, ਠੀਕ ਆ। ਤੇ ਬੱਚਾ ਦੇ ਮਗਰ ਕੱਟੀ, ਫੀਮੇਲ ਕਾਫ, ਸੋਹਣੀ ਹਾਈਟ ਲੈਂਥ ਦੇ ਵਿੱਚ, ਬੜੀ ਪਿਆਰੀ ਝੋਟੀ ਆ। ਨੰਬਰ ਚੌਥੇ ਤੇ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਵੰਡ ਵੁੰਡ ਆਪਸੀ ਥਣਾਂ ਦੀ ਇਹਦੀ ਵੀ ਕਮਾਲ, ਠੀਕ ਆ। ਆਹ ਦੇਖੋ ਜੀ, ਠੀਕ ਹੈ ਜੀ।
ਪਰਲੇ ਪਾਸੇ ਆ।
ਲੈ ਵੀ ਹਰਮਨ ਭਰਾ, ਅੱਗੇ ਆਪਣੇ ਕੋਲ ਜਿਹੜੀ ਆਹ ਝੋਟੀ ਖੜੀ ਆ, ਇਹਦਾ ਕਿਵੇਂ ਵੇਰਵਾ?
ਹਾਂਜੀ ਸੰਧੂ ਸਾਹਿਬ, ਇਹਦਾ ਵੇਰਵਾ ਸੰਧੂ ਸਾਹਿਬ ਵੇਖ ਲਓ, ਇਹ ਫੋਰ ਬਾਈ ਫੋਰ ਹੀ ਆ।
ਹੂੰ
ਇਹ ਹੁਣ ਤੁਸੀਂ ਪਰਲੇ ਪਾਸੇ ਬੰਦਾ ਮੇਰਾ ਖਲੋਤਾ, ਚਾਹੇ ਮੈਨੂੰ ਕੈਮਰਾ ਫੜਾ ਦਿਓ, ਤੁਸੀਂ ਪਰਲੇ ਪਾਸੇ ਚੱਲ ਜਾਓ, ਮੈਂ ਬਣਾ ਦਿੰਦਾ ਇੱਧਰੋਂ ਮੇਰੇ।
ਆਹ
ਚਲੋ ਮੇਰਾ ਤਾਂ ਜ਼ਿਆਦਾ ਹਾਈਟ ਆ, ਇਹ ਤੁਸੀਂ ਵੇਖੋ ਹੁਣ।
ਹਾਂ ਹਾਂ ਠੀਕ ਆ। ਨਹੀਂ ਪੂਰੀ ਵੱਡੀ ਹੈਗੀ ਆ, ਪੂਰੀ ਫੱਬਦੀ ਰੱਬ ਦੀ ਝੋਟੀ ਆ।
ਇਹ ਹਾਂਜੀ ਬਹੁਤ ਵੱਡੀ ਹੈ ਸੰਧੂ,
ਸੂਆ ਦੂਜਾ ਇਹਦੇ ਅੱਜ ਦਿਨ ਕਿੰਨੇ ਕੁ ਹੋ ਗਏ ਵੀਰ ਸੂਈ ਨੂੰ?
ਇਹ ਵੀ ਬਹੁਤ ਤੋਂ ਖਾਲੀ ਹੈ ਸੰਧੂ ਸਾਹਿਬ, ਇਹ ਅਸਲੇ ਬਾਰਾਂ ਤੇਰਾਂ ਕਿਲੋ ਤਿਆਰ ਹੀ ਹੈ ਜੀ ਬੋਲਾ।
ਬਾਰਾਂ ਤੇਰਾਂ ਕਿਲੋ ਬੌਲਾ।
ਹਾਂਜੀ ਹਾਂਜੀ ਹਾਂ ਬੱਚਾ ਜੀ ਇਹਦਾ ਸੰਧੂ ਸਾਹਿਬ।
ਲਓ ਜੀ, ਬੌਲੇ ਤੋਂ ਦੋਸਤੋ ਸਾਫ਼ ਵੀ ਆ ਤੇ ਬਾਰਾਂ ਤੇਰਾਂ ਕਿਲੋ ਜਿਹੜਾ ਬੌਲਾ ਇਹਦੇ ਕਰਮਾਂ ਵਾਲੀ ਦੇ ਥੱਲੇ ਆ ਇਸ ਵਕਤ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ, ਬੌਲੇ ਤੇ ਚੱਲਣ ਡਈ ਆ।
ਹਾਂਜੀ ਹਾਂ ਕੱਟਾ ਜੀ, ਕੱਟਾ
ਬੱਚਾ ਮਗਰ ਕੱਟਾ ਇਹਦੇ ਵੀ। ਲਓ ਜੀ, ਆ ਮਗਰ ਕੱਟਾ ਜੀ, ਠੀਕ ਆ, ਠੀਕ ਆ ਜੀ। ਲਿਆਓ ਜੀ, ਕੱਢ ਕੇ ਬਾਹਰ।
ਕੱਢੋ ਜੀ ਬਾਹਰ।
ਸੋ ਦੂਜਾ ਦੋਸਤੋ ਸੂਆ, ਹਾਈਟ ਲੈਂਥ ਪਹਿਲਾਂ ਜਿਹੜੀ ਵੇਖਦੇ ਆ ਸਾਰੀ ਆਪਾਂ ਤੁਹਾਨੂੰ ਚੈੱਕ ਕਰਾਤੀ ਆ ਵੀ ਹਾਈਟ ਲੈਂਥ ਵਾਲੇ ਪਾਸੇ ਪਸ਼ੂ ਨਹੀਂ ਕੋਈ ਘੱਟ ਮਿਲੂਗਾ।
ਵੀਹ ਤੋਂ ਬਾਹਰ ਸੰਧੂ ਸਾਹਿਬ ਦੁੱਧ ਆਰਾਮ ਨਾਲ ਚਵਾਊਗੀ।
ਵੀਹ ਕਿਲੋ ਜੀ।
ਹਾਂਜੀ ਵੀਹ ਤੋਂ ਬਾਹਰ ਆਰਾਮ ਨਾਲ ਚਵਾਊ। ਜੇ ਏਡੀ ਮੱਝ ਨਾਲ ਚਵਾਇਆ ਫੜੇ ਉਹ ਏਡੀ ਮੱਝ ਦੇ ਜੰਮਣ ਦੇ ਫਿਰ ਕਿ ਨਹੀਂ?
ਹਾਂ ਠੀਕ ਆ ਜੀ।
ਜੇ ਏਡੀ ਮੱਝ ਨਹੀਂ ਦੁੱਧ ਚਵਾਉਂਦੀ, ਵੀਹ ਕਿਲੋ ਇਹਨੂੰ ਦੁੱਧ ਕੀ ਆਉਂਦਾ ਸੰਧੂ ਸਾਹਿਬ?
ਹਾਂ ਲਓ ਵੀ ਦੋਸਤੋ, ਠੀਕ ਆ। ਸੋ ਬੌਲੇ ਜਿਨ੍ਹਾਂ ਦੇ ਥੱਲੇ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਬੌਲੇ ਹੀ ਹੈ, ਤੇ ਉੱਥੇ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਵੀ ਦੋਸਤੋ ਕੋਈ ਅਠਾਰਾਂ ਵੀਹ ਵੀ ਸਿਰੀਆਂ ਇਹ ਮੱਝਾਂ ਨੇ, ਕੋਈ ਛੋਟੀਆਂ ਤਾਂ ਹੈ ਨਹੀਂ ਗੀਆਂ।
ਇਹ ਤੇ
ਇਕੱਲੇ ਕੱਦ ਹੀ ਨਹੀਂ ਹੈਗੇ, ਇਹ ਆ ਵੀ ਜੇ ਨਸਲ ਬਰੀਡਾਂ ਨੇ ਤੇ ਜੇ ਕੱਦ ਕਾਠ ਵਾਲੇ ਪਾਸੇ ਢਿੱਲ ਨਹੀਂ ਤੇ ਦੁੱਧ ਵਾਲੇ ਪਾਸੇ ਵੀ ਢਿੱਲ ਨਹੀਂ ਛੱਡਦੀਆਂ, ਠੀਕ ਆ।
ਲੈ ਲੈ ਸਿੱਧੀ
ਸੋ ਚੌੜਾ ਪਿੱਠ ਪੂੜਾ, ਥੱਬਿਆਂ ਤੇ ਥੱਬੇ ਉੱਪਰੋਂ ਪਿੱਠ ਪੂੜਾ, ਫੁੱਲ ਰਾਜੀ। ਦੋ ਮੱਝਾਂ ਇੱਕ ਆਪਾਂ ਚੰਗੀਆਂ ਮੱਝਾਂ ਲੈ ਆਈਏ ਨਾ ਵੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ। ਤੇ ਇਹ ਵੀ ਆਪਾਂ ਕਹਿ ਸਕਦੇ ਵੀ ਸਿਆਣਿਆਂ ਦੀ ਗੱਲ ਵਾਂਗੂ ਜਿਵੇਂ ਕਹਿੰਦੇ ਵੀ ਉੱਤੇ ਮੰਜਾ ਡਹਿੰਦਾ, ਠੀਕ ਆ, ਤੇ ਮੰਜਾ ਡਾਹ ਕੇ ਉੱਤੇ ਕੋਈ ਵੀ ਸੁੱਤਾ ਰਵੇ, ਠੀਕ ਆ ਜੀ।
ਸੰਧੂ ਸਾਹਿਬ, ਭਾਵੇਂ ਦੋ ਜਣੇ ਸੁੱਤੇ ਰਹਿਣ ਚੜ ਕੇ ਉੱਤੇ, ਇੱਕ ਉਧਰ ਬਹਿ ਜਾਏ ਇੱਕ ਉਧਰ।
ਹਾਂ ਆਹ ਦੇਖੋ ਜੀ ਕਿੱਥੋਂ ਕਿਹੜੀ ਹੱਦ ਦਾ ਇਹਨੂੰ ਪਿੱਠ ਪੁੜਾ ਲੱਗਾ ਤਾਂ ਮਾਲਕ ਨੇ ਕਿੱਡੀ ਕੁ ਮਿਹਰ ਕੀਤੀ ਆ, ਵੇਖੋ, ਠੀਕ ਆ ਜੀ।
ਦੂਜੀ ਗੱਲ ਆ, ਬਲੈਰੋ ਗੱਡੀ 'ਚ ਵੀ ਇਕੱਲੀ ਚੜ ਕੇ ਜਾਊਗੀ।
ਹਾਂ ਤੇ ਮਾੜੀ ਜੀ ਵੀ ਕਿਤੇ ਹਿੱਲ ਹੁੱਲ ਵੀ ਗਈ ਤੇ ਬੈਲੈਂਸ ਵੀ ਵਿਗੜਨ ਦਾ ਡਰ ਹੀ ਹੈ। ਤੇ ਡਰਾਈਵਰ ਵੀ ਜਿਹੜਾ ਕਰੜੇ ਜਿਹੇ ਹੱਥ ਪਾ ਹੱਥ ਪਾ ਕੇ ਬੈਠੇ ਸਟੀਅਰਿੰਗ ਨੂੰ ਹੈ।
ਚੱਲ ਪੁੱਤ,
ਆਹ ਦੇਖੋ,
ਆ ਪੂਰਾ ਕਾੜਾ ਕੂੜਾ ਹੋ ਗਿਆ ਫੇਰ ਹੀ ਆ ਜੈਨ ਜੂਨ ਹੋ ਗਿਆ ਫੇਰ ਹੀ ਬਹੁ ਫੇਰ ਹੀ ਗੱਡ ਪਾਣੇ।
ਆਹ ਠੀਕ ਆ ਜੀ।
ਹੁਣ ਸੰਧੂ ਸਾਹਿਬ ਕਮੈਂਟ ਕਰਨ ਲੱਗਾ, ਅਗਲਾ ਇੱਕ ਮਿੰਟ ਲਾਉਂਦਾ।
ਹਾਂ ਹਾਂਜੀ ਹਾਂਜੀ
ਹਾਂਜੀ, ਕਮੈਂਟ ਤਾਂ ਇਸ ਤਰ੍ਹਾਂ ਕਰਦਾ ਤੇ ਰੱਬ ਤੁਹਾਡਾ ਭਲਾ ਕਰੇ। ਹੁਣ ਮੱਝਾਂ ਦੇਣੀਆਂ ਲਿਆਉਣੀਆਂ, ਚਾਹੇ ਜਿੰਨਾ ਵੀਰਾਂ ਸਾਂਭੀਆਂ ਵਾ, ਇਹਦੇ ਨੇ ਮੱਝਾਂ ਸਾਂਭਣੀਆਂ ਸੌਖੀਆਂ ਕਿਤੇ।
ਹਾਂ ਆ ਨਾ ਜੀ ਨਾ, ਐਡਾ ਪਸ਼ੂ ਦਾ ਵੀਰ ਹਰਮਨ ਇਹ ਨਹੀਂ ਵੀ ਕੋਈ ਜਾ ਕੇ ਮੇਲੇ ਵੇਂਦਾ ਰਹੂਗਾ। ਸੱਚੀ ਗੱਲ ਆ ਵੀ ਇਹਦੇ ਉੱਤੇ ਰਹਿਣਾ ਪੈਣਾ, ਨਹੀਂ ਤਾਂ ਚੌਂ ਦਿਨਾਂ ਬਾਅਦ ਇਹ ਖੜਕ ਜਾਣੀ, ਇਹ ਕਿਸੇ ਤੋਂ ਸੰਭਾਲੀ ਨਹੀਂ ਜਾਣੀ। ਪਰ ਜਿੱਡਾ ਕਿ ਇਹਨੂੰ ਜੰਮ ਚੜਿਆ ਤਾਂ ਇਹ ਵੀ ਨਹੀਂ ਗੱਲ ਹੈਗੀ ਵੀ ਦੋ ਦਿਨ ਭੁੱਖੀ ਰਹੀ ਤੇ ਵੱਜ ਵੀ ਜਾਊਗੀ, ਏਡੀ ਵੀ ਨਹੀਂ ਗੱਲ।
ਜੇ ਕਿਤੇ ਜੇ ਕਿਸੇ ਮੁੰਡੇ ਸਾਡੇ ਵਰਗੇ ਨੇ ਲੈਣੇ, ਸਾਡੀ ਉਮਰ ਦੇ, ਉਹ ਸਹੁਰੇ ਨਹੀਂ ਜਾ ਸਕਦਾ।
ਆਹੋ ਆ ਸਹੁਰੇ ਆਇਆ ਕਰਨਗੇ ਮਿਲਣ ਵੀ ਚੱਲ ਮਿਲ ਆਈਏ ਜਵਾਈ ਭਾਈ ਨੂੰ।
ਮਿਲ ਆਈਏ ਇਹ ਮੱਝ।
ਆਹੋ ਲੈ ਵੀ
ਇਹ ਤਾਂ ਸੰਧੂ ਸਾਹਿਬ ਤੁਸੀਂ ਤੁਹਾਨੂੰ ਮੈਂ ਦੱਸਿਆ, ਇੱਕ ਜਿਹੜੀ ਕੱਲ ਮੱਝ ਆਉਣੀ ਆ ਨਾ ਜੀ, ਉਹ ਵੀ ਮੱਝ ਤੋਂ ਹੀ ਆ, ਬਹੁਤ ਵੱਡੀ ਮੱਝ ਹੈ, ਉਹਦੀ ਵੀਡੀਓ ਆਪਾਂ ਪਾ ਦਾਂਗੇ।
ਆਹ ਲਓ ਵੀ ਭਰਾਵੋ, ਠੀਕ ਆ। ਵੀਰ ਹਰਮਨ ਕਹਿੰਦਾ ਵੀ ਜਿਹੜੀ ਇਹ ਦੋਸਤੋ ਆਪਾਂ ਪੰਜਵੇਂ ਨੰਬਰ ਤੇ ਦਿਖਾਈ ਹੈ, ਕੋਈ ਅਠਾਰਾਂ ਵੀਹ ਵੀਹ ਸੀਰੀ ਇਹ ਮੱਝ ਆ। ਤੇ ਬਾਕੀ ਇੱਥੇ ਆਣ ਕੇ ਮੇਰਾ ਵੀਰ ਇੱਕ ਵਾਰੀ ਝਲਕ ਜ਼ਰੂਰ ਮਾਰਿਓ, ਠੀਕ ਆ ਜੀ। ਜਿਹੜੇ ਕੋਈ ਨੇੜੇ ਪਾਸੇ ਵਾਲੇ ਵੀਰ ਆ, ਕਿਤੇ ਸ਼ੌਂਕ ਰੱਖਦੇ ਆ ਪਸ਼ੂਆਂ ਦਾ, ਆਣ ਕੇ ਵੇਖਿਓ ਜੇ ਵੀ ਪਸ਼ੂ ਜੋ ਦਿਖਾਇਆ ਤੁਹਾਨੂੰ ਓਡਾ ਹੈਗਾ ਜਾਂ ਨਹੀਂ ਹੈਗਾ। ਤੇ ਬਾਕੀ ਠੀਕ ਆ ਜੀ, ਪੂਰੀ ਥੱਲਿਓਂ ਕਾਇਮ ਆ, ਥਣ ਥੁਣ ਕਰਮ ਵਾਲੀ ਨੂੰ ਬੜਾ ਦੋਹਰਾ ਲੱਗਾ ਤੇ ਚਵਾ ਚਬੂ ਦੀ ਇੱਕ ਨੰਬਰ ਆ। ਅਗਲੀ ਇੱਕ ਆਪਾਂ ਤੁਹਾਨੂੰ ਹੋਰ ਤੋਹਫਾ ਤੁਹਾਨੂੰ ਦਿਖਾਉਣੇ ਆ ਲਾਸਟ ਵਿੱਚ, ਵੈਸੇ ਤੋਹਫਾ ਹੀ ਆ। ਤੇ ਹਰਮਨ ਵੀਰ ਇਹਦਾ ਸੂਆ ਪਹਿਲਣ ਝੋਟੀ ਆ, ਅੱਜ ਕਿੰਨੇ ਦਿਨਾਂ 'ਚ?
ਪਹਿਲਾ ਜੀ ਸੰਧੂ ਸਾਹਿਬ, ਇਹ ਅੱਜ ਹੋ ਗਈ ਆ ਜੀ ਪੰਜਾਂ ਦਿਨਾਂ ਦੀ ਸੂਈ।
ਪੰਜਾਂ ਕੁ ਦਿਨਾਂ ਦੀ ਸੂਈ ਆ, ਪਹਿਲਣ ਝੋਟੀ ਆ ਦੋਸਤੋ। ਲੇਵਟੀ ਲੂਟੀ ਤੁਸੀਂ ਆ ਕਰੋ ਚੈੱਕ। ਤੇ ਥਣ ਬਹੁਤ ਸੋਹਣਾ, ਪੂਰਾ ਹੱਥੀ ਚਵਾਈ ਵਾਲਾ ਥਣ।
ਹਾਂਜੀ ਹਾਂਜੀ,
ਤੇ ਇਹਦਾ ਵੀਰ ਹੁਣ ਮੰਨ ਲਾ ਬੋਲਾ ਮੰਨ ਲੈ, ਕੋਈ ਕੱਚਾ ਬੋਲਾ ਮੰਨ ਲੈ ਕਿੰਨਾ ਕੁ
ਕੱਚਾ ਬੋਲਾ ਹੀ ਆ ਸੰਧੂ ਸਾਹਿਬ, ਹੋਣਾ ਨਹੀਂ ਬੋਲਾ ਤੇ ਨਹੀਂਗਾ, ਕੱਚਾ ਹੀ ਆ ਜੀ।
ਆ?
ਦੁੱਧ ਤੇ ਹੁਣ ਮੱਝ ਤੁਰੀ ਜਾਂਦੀ, ਦਸ ਕਿਲੋ ਦੁੱਧ ਆਈ ਤਿਆਰ।
ਠੀਕ ਹੈ, ਦਸ ਕੁ ਕਿਲੋ।
ਹਾਂਜੀ ਹਾਂਜੀ,
ਤੇ ਬੱਚੀ ਇਹਦੇ ਮਗਰ ਆ ਮਗਰ ਕਟਾ।
ਕੱਟਾ ਹੀ ਆ ਜੀ। ਹਾਂਜੀ ਹਾਂਜੀ,
ਲਓ ਜੀ ਆਹ ਮਗਰ ਕਟਾ, ਠੀਕ ਹੈ ਜੀ। ਤੇ ਕੂਲੇ ਬੱਚੇ ਆ ਕੋਈ ਹਫਤੇ ਦੇ ਹੇਠ ਗੇੜ ਦੋਸਤੋ, ਪੰਜਾਂ ਚੌਂ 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 ਤਿੰਨਾਂ ਚੌਂ ਪੰਜਾਂ ਦਿਨਾਂ ਦਾ ਜਿਹੜਾ ਸੂਆ ਇਹਨਾਂ ਸਾਰੀਆਂ ਝੋਟੀਆਂ ਦਾ।
ਖੋਲੋ ਜੀ ਮੱਝ।
ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਬੱਚੇ ਦਿਖਾਈ ਜਾਂਦੇ ਆ ਵੀ ਬਾਅਦ ਵਿੱਚ ਕੋਈ ਵੀਰ ਇਹ ਨਾ ਆਖੇ ਵੀ ਬੱਚਾ ਨਹੀਂ ਵੇਖਿਆ, ਪਤਾ ਨਹੀਂ ਕੀ ਐਸਟੀਮੇਟ ਲਾਉਂਦੇ ਰਹੋ, ਠੀਕ ਆ। ਤੇ ਬੱਚੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾਤੇ ਆ।
ਸੰਧੂ ਸਾਹਿਬ ਥੱਲੇ ਇਹ ਨਾ ਕਮੈਂਟ ਕਰ ਦੇਣ ਵੀ ਮੱਝ ਤੇ ਅਸੀਂ ਵੱਡੀ ਲੈ ਲੈਣੀ, ਜਿਹੜਾ ਤੁਸੀਂ ਡਰਾਤਾ ਵੀ ਵਾਂਢੇ ਨਹੀਂ ਜਾਇਆ ਜਾਣਾ।
ਹਾਂ ਆਹੋ ਆਹੋ, ਨਹੀਂ ਫਰਕ ਤਾਂ ਪੈਣਾ ਹੀ ਆ ਫਿਰ, ਕੋਈ ਨਾ ਕੋਈ ਤਾਂ ਛੱਡ ਕੇ ਜਾਣਗੇ ਵੀਰ ਸੱਜਣ।
ਆਹ ਇਹ ਤੇ ਗੱਲ ਹੈ।
ਅਕਸਰ ਏਡੀ ਮੈਂ ਜਿਹੜੀ ਘਰੇ ਬੰਨ ਲੈਣੀ ਇੰਨੀ ਮਹਿੰਗੀ ਕੀਮਤ ਦੀ, ਆਹੋ ਤੇ ਕੋਈ ਪੰਜ ਸੌ ਰੁਪਈਆ ਦਿਹਾੜੀ ਆ ਦੇ ਵੀ ਦਊਗਾ ਬੰਦਾ, ਕਿੱਡੀ ਕੁ ਆਖਰ ਆਉਣ ਲੱਗੀ ਫਿਰ।
ਹਾਂਜੀ, ਸਹੀ ਸਹੀ ਗੱਲ ਹੈ,
ਆਹ ਦੇਖੋ ਜੀ, ਲਓ ਜੀ। ਸੋ ਝੋਟੀ ਇਹ ਵੀ ਬਹੁਤ ਸੋਹਣੀ ਹੈ ਦੋਸਤੋ, ਹਾਈਟ ਇਹਦੀ ਵੀ ਕੋਈ ਨਾਰਮਲ ਨਹੀਂ ਗੀ, ਹਾਈਟ ਇਹਦੀ ਵੀ ਬਹੁਤ ਉੱਚੀ ਹੈ, ਠੀਕ ਹੈ ਜੀ, ਬਹੁਤ ਵੱਡੀ ਹਾਈਟ ਆ।
ਬਹੁਤ ਵੱਡੀ ਆ ਜੀ।
ਤੇ ਲਵੀ ਝੋਟੀ ਆ, ਪਹਿਲਾ ਸੂਆ ਝੋਟੀ ਸੂਈ ਆ। ਸੋ ਕਮਾਲ ਦੀਆਂ ਜਿਹੜੀਆਂ ਦੋਸਤੋ ਬਿਊਟੀ ਦੇ ਵਿੱਚ ਵੀ ਜੇਕਰ ਆਪਾਂ ਦੇਖੀਏ ਕਮਾਲ ਦੀਆਂ ਨੇ ਸਾਰੀਆਂ, ਠੀਕ ਆ।
ਠੀਕ ਆ ਜੀ। ਸੋ ਢਾਂਚੇ ਢੂੰਚੇ ਜਿਹੜੇ ਦੋਸਤੋ ਇਹਨਾਂ ਝੋਟੀਆਂ ਦੇ ਅਲੱਗਾ ਹੀ ਨੇ, ਠੀਕ ਆ ਜੀ। ਸੋ ਵੇਖਦੇ ਆ ਸਾਰੀ, ਵੈਸੇ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਕਿੱਥੋਂ ਦੇ ਪਸ਼ੂ ਆ, ਕਿਵੇਂ ਦੇ ਆ। ਤੇ ਬਾਕੀ ਤੁਸੀਂ ਆਪ ਸਿਆਣੇ ਹੋ ਸਾਰੇ, ਠੀਕ ਆ ਜੀ। ਕਾਰੀ ਬਿਹਾਰੀ ਵੀਰ ਜਿਹੜੇ ਬਿਲਕੁਲ ਪਾਰਖੂ ਵੀਰ ਆ, ਖਿਡਾਰੀ ਵੀਰ ਆ, ਠੀਕ ਆ ਜੀ। ਸੋ ਵੇਖ ਕੇ ਪਤਾ ਲੱਗ ਹੀ ਜਾਂਦਾ ਪਸ਼ੂ ਦਾ। ਸੋ ਪਹਿਲਾਂ ਝੋਟੀ ਆ, ਕੋਈ ਡਰਾਕਲ ਛੜਾਕਲ ਜੇ ਪਸ਼ੂ ਹੈ ਨਹੀਂ ਗੇ, ਠੀਕ ਆ। ਵੰਡ ਵੁੰਡ ਆਪਸੀ ਥਣਾਂ ਦੀ ਚੰਗੀ ਆ। ਸੋ ਦਸੇ ਕਿਲੋ ਹੀ ਤੇ ਥੱਲੇ ਕੋਈ ਵੀਰ ਕੱਚਾ ਬੌਲੇ ਮੰਨ ਲਏ, ਠੀਕ ਆ ਜੀ। ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ। ਥਣ ਤੁਸੀਂ ਵੇਖ ਲਓ, ਪੂਰਾ ਹੱਥੀ ਚਵਾਈ ਦਾ ਮੋਟਾ ਥਣ ਆ, ਨੋਕ ਵਾਲਾ। ਤੇ ਚੋਣ ਚਾਣ ਜਿਹੜੀ ਤੁਸੀਂ ਆਪ ਹੀ ਜੱਜਮੈਂਟ ਕਰ ਲਿਓ ਵੀ ਇਹੋ ਜਿਹੇ ਥਣ ਦੀ ਦੋਸਤੋ ਚਵਾਈ ਕਿਹੋ ਜਿਹੀ ਹੋਊਗੀ, ਠੀਕ ਆ। ਸੋ ਕੱਲੇ ਕੱਲੇ ਪਸ਼ੂ ਨੂੰ ਚਲੋ ਆਪਾਂ ਇੱਥੇ ਧਾਰਾ ਮਾਰ ਕੇ ਜਾਂ ਚੋ ਆ ਕੇ ਤੁਹਾਨੂੰ ਨਹੀਂ ਵਿਖਾ ਸਕਦੇ ਗੇ। ਸੋ ਮਜਬੂਰੀ ਇਹ ਬਣ ਜਾਂਦੀ ਹੈ, ਵੈਸੇ ਵੀ ਆਪਣੀ ਥੋੜੀ ਵੀਡੀਓ ਜਿਹੜੀ ਲੰਬੀ ਹੁੰਦੀ ਆ, ਤੇ ਜੇ ਇਹ ਕੰਮ ਕਰਨ ਲੱਗ ਪਈਏ ਤੇ ਥੋੜੀ ਜਿਹੀ ਹੋਰ ਫਿਰ ਜ਼ਿਆਦਾ ਦੋਸਤੋ ਸਾਈਜ਼ ਵੱਧ ਜਾਂਦਾ ਵੀਡੀਓ ਦਾ। ਤੇ ਇਹ ਨਗ ਨੇ ਅੱਜ ਵੀਰ ਹਰਮਨ ਦੇ ਫਾਰਮ ਤੇ।
ਇਹ ਤੇ ਸੰਧੂ ਸਾਹਿਬ ਅਜੇ ਮੱਝ ਖਾਲੀ ਆ, ਜਦੋਂ ਮੱਝ ਪੂਰੀ ਬਣ ਗਈ ਨਾ ਚੌਂ ਪੰਜਾਂ ਦਿਨਾਂ ਦੀ, ਉਦੋਂ ਲਿਓ ਪਤਾ ਜੀ ਇਹਦਾ।
ਹਾਂਜੀ, ਹਾਂ ਬਿਲਕੁਲ ਜੀ।
ਹਾਂਜੀ,
ਸੁਬਾਹ ਫਿਰ ਚੋਈ ਚਵਾਈ ਹੋਣੀ ਹੈ ਜੀ।
ਚੋਈਆਂ ਜੀ ਮੱਝਾਂ ਤਕਰੀਬਨ।
ਹਾਂ ਹਾਂ ਠੀਕ ਆ,
ਹਾਂਜੀ, ਪਰ ਮੱਝਾਂ ਸੰਧੂ ਸਾਹਿਬ ਦੁੱਧ ਥੱਲੇ ਸੜਦੀਆਂ ਮੱਝਾਂ ਸਾਰੀਆਂ ਜੀ।
ਬਿਲਕੁਲ ਜੀ
ਹੁਣ ਤੇ ਫਿਰ ਬੱਚੇ ਲਾ ਕੇ ਫਿਰ ਇੱਕ ਦੇ ਵਿਖਾਉਣੇ ਪੈਂਦਾ ਜੀ।
ਬਿਲਕੁਲ। ਤੇ ਹਰਮਨ ਵੀਰੇ ਇੱਕ ਨੰਬਰ ਬੋਲ ਦਈਏ ਆਪਣੇ।
ਹਾਂਜੀ ਹਾਂਜੀ। ਨੰਬਰ ਅਠਾਨਵੇਂ ਸੱਤ ਸਤਾਹਠ ਜੀ, ਡਬਲ ਜ਼ੀਰੋ ਸੱਤ ਚੌਦਾਂ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਮਨ, ਪਿੰਡ ਰਾਣੀ ਵਾਲਾ ਤੁਸੀਂ ਵਿਜ਼ਿਟ ਕਰਨੀ ਹੈ ਜੀ। ਫਾਰਮ ਵੀਰ ਦਾ ਪਿੰਡ ਦੇ ਵਿੱਚ ਹੀ ਆ। ਰਾਣੀ ਵਾਲਾ ਵਿਜ਼ਿਟ ਕਰੋਗੇ, ਜੇਕਰ ਕੋਈ ਵੀਰ ਬ੍ਰਹਮਪੁਰੇ ਪਿੰਡ ਤੋਂ ਆ ਰਿਹਾ ਤੇ ਰਾਣੀ ਵਾਲਾ ਪਿੰਡ ਐਂਟਰ ਹੋਣ ਤੋਂ ਪਹਿਲਾਂ ਜਿਹੜਾ ਫਾਰਮ ਆ ਜਾਂਦਾ। ਤੇ ਰਾਣੀ ਵਾਲਾ ਜੇਕਰ ਪਿੰਡ ਤੁਸੀਂ ਇੱਧਰੋਂ ਆਉਂਦੇ ਜੇ, ਠੀਕ ਆ, ਚੋਹਲਾ ਸਾਹਿਬ ਵਾਲੀ ਸਾਈਡ ਤੋਂ, ਤੇ ਪਿੰਡ ਰਾਣੀ ਵਾਲਾ ਵਿਜ਼ਿਟ ਕਰੋਗੇ ਤੇ ਜਦੋਂ ਆਪਾਂ ਬ੍ਰਹਮਪੁਰੇ ਪਿੰਡ ਵਾਲੀ ਸੜਕ ਫੜਦੇ ਆ ਤੇ ਬਿਲਕੁਲ ਪਿੰਡ ਨਿਕਲਦੇ ਆ ਸਾਰ ਬਿਲਕੁਲ ਸੱਜੇ ਹੱਥ ਜਿਹੜਾ ਵੀਰ ਹਰਮਨ ਦਾ ਫਾਰਮ ਆ। ਸੋ ਵੱਡੇ ਲੈਵਲ ਦਾ ਕੰਮ ਆ ਭਰਾ ਦਾ। ਇਸੇ ਤਰ੍ਹਾਂ ਪਸ਼ੂ ਆਉਂਦੇ ਆ ਕੋਈ ਅੱਠ ਸੱਤ ਨਗ ਵੱਡੀ ਗਿਣਤੀ ਦੇ ਵਿੱਚ, ਮੱਝਾਂ ਟੌਪ ਟੌਪ ਕਲਾਸ ਦੀਆਂ ਹੁੰਦੀਆਂ ਨੇ। ਜਿਹੜਾ ਨਗ ਵੀ ਪਸੰਦ ਆਊਗਾ ਉਹਦੇ ਬਿਲਕੁਲ ਰੇਟ ਬਾਰੇ ਤੁਸੀਂ ਖਾਸ ਤੌਰ ਤੇ ਦੋਸਤੋ ਫੋਨ ਤੇ ਪੁੱਛਗਿੱਛ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।